ਧੰਨਵਾਦ ਬਈ ਸਾਰਿਆਂ ਦਾ ਤੁਹਾਡਾ, ਜਿਨ੍ਹਾਂ ਨੇ ਸਾਡੇ ਸੌ ਕੇ ਫੋਲੋਅਰ ਕਰਤੇ।
ਫੜਾਇਓ ਵਧੀਆ ਲੈ, ਫੜਾਇਓ ਆਪ ਵੀ।
ਫੜਾਇਆ ਫੜਾਇਆ। ਅੱਜ ਬਲੂ ਹੈ ਪਾਣੀ ਪਾਣੀ। ਮੰਮੀ ਡਰੀ ਕਾਹਤੋਂ ਬੈਠੀ ਆ? ਕੁਛ ਨਹੀਂ ਹੁੰਦਾ, ਹੱਥ ਛੱਡ ਦੇ। ਚਲੋ ਵੀ ਐਂ ਕਰੋ ਦੀਪੇ, ਬਲੂਟੁੱਥ ਨਾਲ ਨਾ ਪਾਠ ਲਾ ਲਾ ਗੱਡੀ 'ਚ ਹੁਣ।
ਕੋਈ ਡਰਾਓ ਨਾ ਵੀ ਬਸ ਇੰਦਰ ਬਹੁਤ ਡਰਾਉਂਦੇ।
ਸਤਨਾਮ ਵਾਹਿ ਸੋਹਣੇ। ਨਹੀਂ ਬੱਲੇ, ਬਾਹਲੀ ਧੁੰਦ ਆ ਵੀ ਅੱਜ ਤਾਂ, ਦੀਂਦਾ ਹੀ ਨਹੀਂ ਕੁਛ ਮੂਹਰੇ।
ਹੋਰ ਇਹ ਤਾਂ ਅੱਜ ਤਾਂ ਮੈਂ ਦੀ ਨਹੀਂ ਸੂਰਜ ਦਿਖਾ।
ਸਹੀ ਗੱਲ ਆ। ਵਾਹਿਗੁਰੂ,
ਨਹੀਂ ਤਾਂ ਹੱਥ ਨੇ ਉੱਠ ਜਾ।
ਸਾਰੇ ਚੱਲਾਂਗੇ। ਲੈ ਲੈ ਲੈ,
ਨਹੀਂ ਨਹੀਂ,
ਆ ਜਾ ਆ ਜਾ। ਬਾਹਲੇ ਗੱਪ ਮਾਰਦੀ ਆ ਵੱਡੇ ਵੱਡੇ।
ਆ ਮੂਰੇ ਫੜ ਲਈ, ਇਹਨੂੰ ਸਿੱਧਾ ਰੱਖ ਲਈ ਡੱਬੇ ਨੂੰ, ਠੀਕ ਹੈ?
ਇਹਦੇ ਚ ਕੀ ਆ?
ਇਸਮੇਂ ਕੁਛ ਹੈ। ਆ ਆ ਸਿੱਧਾ ਕੱਢ ਲਈ ਨਾ, ਮੇਰਾ ਸੀਲ ਖੋਲੀ ਹੋਈ ਆ।
ਪਟਾਕੇ ਪਟੂਕੇ ਲਈ ਫਿਰਦੀ ਹੁਣ। ਮੰਮੀ ਸਤਿ ਸ੍ਰੀ ਅਕਾਲ। ਹੋਰ ਕਿਵੇਂ ਸੇ ਤਾਂ?
ਇਹਨੂੰ ਸਿੱ- ਸਿੱਧਾ ਰੱਖ ਲੈ ਦੀਪੇ ਡੱਬੇ ਨੂੰ। ਹਾਏ ਹਾਏ, ਕਿਵੇਂ ਆ ਪੁੱਤ?
ਹੋਰ ਠੀਕ ਆ ਠੀਕ ਆ ਮੰਮੀ, ਵਧੀਆ। ਨਹੀਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਵੀ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿੰਨਾ ਕਰਕੇ ਸਾਡੇ Instagram ਤੇ ਸੌ ਕੇ ਫੋਲੋਅਰ ਪੂਰੇ ਹੋਏ ਆ। ਤੇ ਆਪਾਂ ਚੱਲੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ।
ਉਹ ਖੜੀਆਂ ਗੱਡੀਆਂ ਦੇਖ ਲੈ। ਜਦੋਂ ਅਸੀਂ ਆਉਣ ਆਉਣ ਲੱਗੇ ਆ, ਕੋਈ ਦੁਕਾਨ ਨਹੀਂ ਹੁੰਦੀ ਸੀ ਉਦੋਂ।
ਹਮ, ਉਦੋਂ ਨਹੀਂ ਸੀ।
ਸੋਹਣੀ ਹੋਈ ਆ ਇਹ।
ਹਾਂ, ਸਾਰਾ।
ਆ ਵਿਚਾਰ ਵੀ ਹੋਣੀ ਆ, ਜਦੋਂ ਆਪਾਂ ਆਏ ਸੀ ਉਦੋਂ ਨਾ ਇੰਨਾ ਨਹੀਂ ਸੀਗਾ।
ਠੀਕ ਆ। ਐ ਇੱਥੇ ਹਨਾ ਜੁੱਤੀ ਅਸੀਂ ਲਾ ਕੇ ਗੱਡੀ 'ਚ ਬਾਅਦ 'ਚ ਮੈਂ ਟਾਕੀ
ਹੂੰ ਇੱਕ ਇੱਕ ਜੁੱਤੀ ਇੱਥੇ ਹੀ ਛੱਡ ਗਈ, ਇੱਥੇ ਡਿੱਗੀ ਪਈ ਰਹੀ।
ਆਏ ਆਏ ਅ, ਗੱਡੀ 'ਚ ਬਹਿਣ ਲੱਗੀ, ਪੈਰ ਥੱਲੇ ਲਮਕਦਾ ਸੀ, ਜੁੱਤੀ ਡੈਪੀ। ਜਦੋਂ ਤੇ ਆਊਟਲੈਟ ਤੇ ਰੁਕੇ, ਮੈਂ ਕਿਹਾ ਹਾਏ ਮੇਰੀ ਇੱਕ ਪੈਰ ਕਿੱਥੇ ਗਿਆ?
ਉਹ ਉਧਰੋਂ ਮੁੜੇ, ਉੱਥੋਂ ਮੁੜ ਕੇ ਗਏ।
ਫਿਰ ਫੇਰ ਮੁੜ ਕੇ ਆਏ, ਜੁੱਤੀ ਇੱਥੇ ਹੀ ਪਈ।
ਉਹ ਵਾਹਿਗੁਰੂ ਬਾਬਾ ਜੀ ਧੰਨ।
ਮੈਂ ਕਹਾਂ ਇੰਦਰ ਮੇਰੀ ਜੁੱਤੀ ਕਿੱਥੇ ਗਈ?
ਚਲੋ ਜੀ, ਆਹ ਤਾਂ ਇੱਥੇ ਹੀ ਰੱਖ ਚੱਲਾ ਹੁਣ।
ਅਰੇ ਉੱਥੇ ਜਮਾ ਕਰਾ ਦਿਆਂਗੇ।
ਨਹੀਂ, ਇੱਥੇ ਲਾ ਜਾਂਗੇ।
ਵਾਹਿਗੁਰੂ ਸਤਨਾਮ।
ਫੜਾਇਓ ਵਧੀਆ ਲੈ, ਫੜਾਇਓ ਆਪ ਵੀ, ਬੰਦੇ ਵਾਲੇ ਆ।
ਫੜਾਇਆ ਫੜਾਇਆ ਜਾਇਆ ਕੋਈ ਨਾ।
ਉਹ ਪ੍ਰਸ਼ਾਦ ਦੇਣਗੇ, ਲੱਡੂ ਦੇਣਗੇ ਲੈ ਲਾ।
ਹਾਂਜੀ,
ਵਾਹਿਗੁਰੂ।
ਵੈਸੇ ਤਾਂ ਸਾਰਿਆਂ ਨੂੰ ਗੁਰੂ ਘਰ ਦਾ ਇਤਿਹਾਸ ਪਤਾ ਹੀ ਆ ਅੜੀਸਰ ਸਾਹਿਬ ਦਾ, ਪਰ ਜਿਹਨੂੰ ਨਹੀਂ ਪਤਾ ਉਹ ਪੜ੍ਹ ਸਕਦਾ। ਵਾਹਿਗੁਰੂ। ਸੰਗਤ ਜੀ, ਕਰੋ ਦਰਸ਼ਨ ਗੁਰੂ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ, ਸਭ ਤੇ ਮਿਹਰ ਭਰਿਆ ਹੱਥ ਰੱਖਣ।
ਵਾਹਿਗੁਰੂ ਸਤਨਾਮ। ਦੂਰੀ ਦੀ ਛਕਣੀ ਆ ਦੇਖ। ਹਾਂ, ਸਟਾਰਟ ਕਰਾ ਕੇ ਖੜ ਲਈ ਇਹ।
ਤਾਂ ਕੱਢ ਦੋ ਬਾਹਰ ਜਾ ਕੇ ਚਲਾ
ਕਿਨੇ ਕਿਨੇ ਬਹਿਣਾ ਵੀ ਇਹਦੇ ਨਾਲ? ਹੁਣ ਹੱਥ ਖੜੇ ਕਰ ਦੋ।
ਦੀਪਾ ਕਹਿੰਦਾ ਹਾਏ ਮੰਮੀ। ਤੁਹਾਨੂੰ ਮੈਂ ਸਰਪ੍ਰਾਈਜ਼ ਤਾਂ ਦਿਖਾਇਆ ਨਹੀਂ ਤੁਹਾਡਾ, ਚਲੋ ਉੱਥੇ ਜਾ ਕੇ ਦਿਖਾਉਂਦੀ ਹਾਂ।
ਹੁਣ ਕਿੱਥੇ ਜਾਣਾ?
ਆਊਟਲੈਟ।
ਆਊਟਲੈਟ ਚੱਲ ਅੱਜ ਦੇਖ ਕੇ ਉਹਨੇ ਕਿਸ਼ਤੀਆਂ ਚੱਲਦੀਆਂ ਵੀ, ਉਦੋਂ ਤਾਂ ਬੰਦ ਸੀ, ਮੈਨੂੰ ਲੱਗਦਾ ਚੱਲਦੀਆਂ ਹੋਣਗੀਆਂ ਅੱਜ ਤਾਂ।
ਹੁਣ ਤਾਂ ਬੰਦ ਹੋਣੀ ਆ ਮੇਰੇ ਹਿਸਾਬ ਨਾਲ ਹੁਣ ਤਾਂ।
ਚਲੋ
ਹਾਂ,
ਆਊਟਲੈਟ ਆਊਟਲੈਟ ਕਾਠੀ ਵਾਲਾ ਅੱਜ ਆਊਟਲੈਟ ਚ ਤਾਂ
ਉਦਾਂ ਹੀ ਲੱਗਦਾ, ਪਿੱਛੇ ਨਹੀਂ ਹੋਣਾ ਉਹਦਾ। ਸ਼ੂਟ ਹੋ ਰਿਹਾ ਇੱਥੇ ਤਾਂ ਘੱਟ ਸ਼ੂਟ ਹੋ ਰਿਹਾ ਆ ਉਹਦੇ ਅੱਗੇ ਉੱਥੇ ਸਟਾਰਬਕਸ ਤੇ।
ਹੈ। ਕਾਹਦਾ ਸ਼ੂਟ? ਗਾਣੇ ਦਾ?
ਪਤਾ ਨਹੀਂ ਕੈਮਰੇ ਦਾ।
ਗਾਣੇ ਦਾ ਹੀ ਹੋਊ, ਹੋਰ ਤਾਂ ਕਾਹਦਾ ਹੋਣਾ ਸ਼ੂਟ।
ਜੇ ਤਾਰਾ ਹੁੰਦਾ ਨਾ ਕਹਿੰਦਾ ਮੈਂ ਝੂਟੇ ਲੈਣੇ ਆ, ਟਰੰਪਲੀਨ ਤੇ ਝੂਟੇ ਲੈਣੇ ਆ ਉਹਦੇ।
ਓਕੇ ਜੀ, ਅੰਕਲ ਲੰਡਨ ਬੱਸ ਖੜੀ ਆ।
ਟਰੰਪਲੀਨ ਨਿਕਲ ਗਈ ਉਹਦੀ।
ਚੱਲ ਗਿਆ, ਇਹ ਤਾਂ ਚੱਲਦੇ ਆ। ਲਈਏ ਟਿਕਟ? ਓ ਲੈਣਾ ਝੂਟਾ? ਪੈਡਲ ਮਾਰਨੇ ਪੈਣੇ ਆ, ਪਰ
ਨਾ ਨਾ, ਮੈਂ ਨਹੀਂ ਜਾਣਾ।
ਪੈਡਲ ਮਾਰਨੇ ਪੈਣੇ, ਬਹੁਤ ਨਜ਼ਾਰਾ ਆਊਗਾ। ਚੱਲਦੇ ਆ ਵਿੱਚ, ਚੱਲਦੇ ਆ। ਪਾਣੀ ਠੰਡਾ ਹੋ ਜੇ ਵਿੱਚ ਵਿੱਚ ਡਿੱਗ ਪਈ ਤਾਂ। ਮੰਮੀ
ਨਾ ਵੀ ਮੈਂ ਨਹੀਂ।
ਲੈ ਮੰਮੀ ਵੀ।
ਲੈ, ਮੰਮੀ ਵੀ ਦਿਲ ਛੱਡ ਗਈ। ਮੰਮੀ ਤੂੰ
ਤੁਸੀਂ ਜਾਇਓ, ਤੁਸੀਂ ਲਿਆਓ ਝੂਟਾ। ਜਾਣਾ, ਤੁਸੀਂ ਲਿਆਓ।
ਹੂੰ, ਫਿਰ ਅਸੀਂ ਕੀ ਲੈਣਾ? ਜਾਂ ਤਾਂ ਸਾਰੇ ਹੀ ਚਲੋ, ਸਾਰੇ ਹੀ ਚੱਲਦੇ ਆ।
ਸਾਰੇ ਹੀ ਬਹਿੰਦੇ ਆ।
ਉਹਦੇ ਉਵੇਂ ਪੈਡਲ ਹੀ ਮਾਰਨੇ ਆ, ਬਾਹਲੀ ਡੂੰਘੀ ਨਹੀਂ ਹੈਗੀ ਇਹ। ਚਲੋ ਮੰਮੀ ਤੈਨੂੰ ਜਾਣਾ ਪੈਣਾ ਨਾਲ ਦੀਪੇ ਦੇ ਸਾਈਕਲ ਤੇ।
ਹੈਂ?
ਦੀਪਾ ਕੱਲਾ ਰਹਿ ਗਿਆ, ਨਹੀਂ ਤਾਂ ਦੀਪਾ
ਚਲਾਊ ਕੌਣ ਸਾਈਕਲ?
ਫਿਰ ਮੰਮੀ ਨੇ ਰਹਿ ਜਾਣਾ ਕੱਲੀ, ਫਿਰ ਮੰਮੀ ਨੇ ਕੱਲੀ ਰਹਿ ਜਾਣਾ।
ਚਲਾਊ,
ਸਾਈਕਲ ਚਲਾਊ ਕੌਣ?
ਮੰਮੀ ਤੋਂ ਚੱਲਣਾ ਨਹੀਂ। ਮੰਮੀ ਚਲਾਏਂਗੀ ਸਾਈਕਲ?
ਨਾ ਨਾ, ਮੈਂ ਤਾਂ
ਫਿਰ ਇੱਥੇ ਖੜ ਕੇ ਦੇਖਣਾ ਪੈਣਾ ਤੈਨੂੰ। ਚਲੋ ਵੀ ਵੱਡੀ ਕਿਸ਼ਤੀ ਤੇ ਚੱਲਦੇ ਆਂ ਆਪਾਂ ਆਜੋ।
ਇੱਥੇ ਟਾਈਮ ਲਾ ਦੇਣਾ, ਰਾਏਕੋਟ ਲੱਥ ਜਾਣਾ।
ਉਹ ਨੈਟ ਹੀ ਨਹੀਂ ਚੱਲਦਾ ਸੀ।
ਅਸੀਂ ਪੁੱਛ ਕੇ ਆਏ ਸੀ ਕੇਕ ਦਾ, ਉਹ ਕਹਿੰਦੇ ਵੀ ਪੈਂ- ਪੂਰਾ ਉਹ ਲੈਣਾ ਪੈਣਾ ਪੈਕੇਜ, ਆਪਾਂ ਰਾਏਕੋਟ ਕੱਟ ਲਾਂਗੇ।
ਚਲੋ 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 ਕਰਾਂ, ਚਲੋ ਚੱਲੀਏ। ਆਹ ਜਵਾਕਾਂ ਦਾ ਸੈਕਸ਼ਨ ਬਣਾਇਆ ਹੋਣਾ ਛੋਟਿਆਂ ਦਾ।
ਕਿਹੜਾ?
ਆਹ ਉਹ ਤੇ ਛੋਟੀਆਂ ਛੋਟੀਆਂ ਬੱਤਕਾਂ ਦੀਆਂ।
ਤਾਰੇ ਨੂੰ ਲੈ ਕੇ ਆਉਣਾ ਸੀ ਹਨਾ ਇੱਥੇ।
ਪਾਣੀ ਤਾਂ ਆਇਆ ਤੰਤਰ ਦੀ ਮੈਂ ਸਰਫ ਘੋਲੀ ਹੁੰਦੀ ਹੈ ਵਿੱਚ ਇਹਦੇ। ਇਹਦੇ ਚ ਬਹਿਣਾ, ਇਹਦੇ ਚ। ਉਦਣ ਰਹਿ ਗਏ ਸੀ ਆਪਣੇ ਝੂਟੇ, ਮੈਂ ਕਿਹਾ ਅੱਜ ਤੈਨੂੰ ਝੂਟਾ ਦਵਾ ਦਈਏ।
ਇਹ ਭਾਈ ਆਪ ਚਲਾਊ?
ਨਹੀਂ, ਦੀਪਾ।
ਹਾਂ
ਮਾਮਾ ਚਲਾਉਣ ਲੱਗੀ।
ਚਲੋ ਬਈ, ਮੈਂ ਹੀ ਚਲਾ ਕੇ ਲੈ ਕੇ ਜਾਣੀ ਆ ਇਹ, ਆਪਦਾ ਹਿਸਾਬ ਨਾਲ ਹੱਥ ਪਾ ਕੇ ਬੈਠੀ। ਚਲ ਆ ਦੇਈਂ ਬਾਈ ਕੋਟ ਜਿਹਾ। ਲਿਆਓ ਜੀ ਲਿਆਓ, ਪਾਓ ਵੀ ਕੋਟ। ਹੈਂ
ਆਪਾਂ ਇਹ ਤਾਂ ਹੈ ਕਿਉਂ?
ਅਮਨ ਦੇ ਦੋ, ਅਮਨ ਦੇ ਦੋ, ਮੈਂ ਤਾਂ ਬਲੇਜ਼ਰ ਦੇ ਉੱਪਰ ਦੀ ਪਾ ਲੈਣਾ।
ਪਾਉਣੇ ਪੈਣੇ ਆ, ਕਈ ਵਾਰੀ ਕਿਸ਼ਤੀ ਪਲਟ ਜਾਂਦੀ ਹੁੰਦੀ ਆ। ਜ਼ਰੂਰ ਜ਼ਰੂਰ ਬਾਈ, ਜਿੱਥੇ ਕਹੇਗਾ ਉੱਥੇ ਬਹਿ ਜਾਂਗੇ।
ਭਾਰਾ।
ਇਹ ਤਾਂ ਮੇਰਾ ਆ ਲਾਲ ਜਿਹਾ ਪਾਉਣਾ। ਇੱਧਰ ਬਹਿ ਜਾਂਦੇ ਆ ਇੱਕ ਪਾਸੇ ਹੀ ਸਾਰੇ। ਕਿੱਧਰਲੇ ਪਾਸੇ ਬੈਠੀ ਹੈ ਬਾਈ? ਚਲੋ ਜੀ ਚਲੋ, ਬੈਕ ਸਾਈਡ ਕਿਹੜੀ ਆਉਣੀ ਸੀ ਪਤਾ ਨਹੀਂ ਲੱਗਦਾ। ਚਲੋ ਜੀ, ਆਈ ਪਾਲਾ ਕੋ ਨਹੀਂ ਹੁੰਦਾ, ਆਪਾਂ ਕਿਹੜਾ ਡਿੱਗਣਾ।
ਹਾਂ, ਕਿਵੇਂ ਹੋਊਗਾ? ਹਾਂ, ਤੇ ਫਿਰ ਤੂੰ ਦਿਖਾ ਦੋ।
ਚਲੋ ਜੀ।
ਅਰੇ ਪੂਰੀ ਵੱਡੀ ਨਹੀਂ ਹੋਣੀ ਝੀਲ ਜਿਵੇਂ ਉੱਥੇ ਚੰਡੀਗੜ੍ਹ,
ਹੈਂ
ਇੱਧਰ ਨੂੰ ਦੇਖੋ ਹੁਣ।
ਜਿਵੇਂ ਚੰਡੀਗੜ੍ਹ ਆ ਨਾ, ਉਹ ਮੈਨੂੰ ਝੀਲ
ਹਾਂ, ਹੱਥ ਪਾ ਕੇ ਬਹਿ ਜਾ ਹੁਣ।
ਆਪਾਂ ਸਾਰੇ ਇੱਕ ਪਾਸੇ ਬਹਿ ਗਏ।
ਇੱਧਰ ਪਲਟਣ ਲੱਗੀ ਆ। ਆਹ ਇਹਦਾ ਬੈਟਰੀ ਸੌਂ ਗਈ ਖੜੀ ਖੜੀ ਦੀ ਬਈ।
ਮੇਰੇ ਕਿੱਕ ਤੇ ਨਹੀਂ ਮੈਂ
ਆ ਦੇ, ਆ ਲੈ। ਹਾਂ ਯੋ
ਤੇਜ਼ ਨਹੀਂ ਭੱਜ।
ਆ ਦੇਖ ਕਿਉਂ ਅੱਜ ਬਲੂ ਹੈ ਪਾਣੀ ਪਾਣੀ।
ਇੱਧਰ ਨੂੰ ਕਰਕੇ ਦਿਖਾ ਮੈਂ ਇੱਧਰ ਨੂੰ।
ਮੰਮੀ ਡਰੀ ਕਾਹਤੋਂ ਬੈਠੀ ਆ? ਕੁਛ ਨਹੀਂ ਹੁੰਦਾ, ਹੱਥ ਛੱਡ ਦੇ। ਅੱਜ ਤੇਰਾ ਲਾਂਭਾ ਲਾਇਆ, ਉਦਣ ਆਪਾਂ ਐ ਮੁੜ ਗਏ ਸੀਗੇ। ਲੋਕੇਸ਼ਨ ਬਹੁਤ ਸੋਹਣੀ ਆਉਂਦੀ ਆ ਵੀ ਇੱਧਰੋਂ।
ਵਾਕਈ।
ਬਾਈ ਦਵਾ ਲਓ ਦੇ ਮਾੜੀ ਜੀ।
ਮੇਰੇ ਆਪ
ਵਾਹ ਜੀ ਵਾਹ। ਮੰਮੀ ਆ ਕੜਾਈਆਂ ਜੇ ਤਾਂ ਨਹੀਂ ਲੈਣੇ ਝੂਟੇ? ਉਹਦਾ ਆਇਆ ਜਿਵੇਂ ਪਲਾਸਟਿਕ ਦੇ ਬੱਠਲ ਨਹੀਂ ਜੋੜੇ ਹੁੰਦੇ।
ਉਹ ਤੇ ਰੇਸ ਵਾਲੀ ਵੀ ਖੜੀ ਆ।
ਹਾਂ ਅੱਛਾ ਆ ਮੰਮੀ ਬਹਿ ਜਾ, ਹਜੇ ਡੱਗ ਨਾ ਪਈ। ਬਹਿ ਜਾ ਬਹਿ ਜਾ, ਰੋਕਣਗੇ ਬਸ। ਚਲੋ ਜੀ, ਨਿਬੜ ਗਿਆ, ਉਤਰੋ ਬਈ। ਚਲੋ ਬਈ। ਕਿਆ ਮੰਮੀ ਆਇਆ ਨਜ਼ਾਰਾ?
ਨਜ਼ਾਰਾ ਆਇਆ। ਬਹੁਤ ਜ਼ਿਆਦਾ ਵਧੀਆ ਸੀ।
ਨਜ਼ਾਰਾ ਆ ਗਿਆ। ਹਜ਼ਾਰ ਰੁਪਈਆ ਫੂਕਤਾ, ਨਜ਼ਾਰਾ ਕਾਹਦਾ ਹੁਣ?
ਹੁਣ ਚੱਲੀਏ ਆਪਾਂ ਫਿਰ, ਕੇਕ ਵੀ ਕੱਟਣਾ, ਟਾਈਮ ਬਹੁਤ ਲੱਗ ਜਾਣਾ।
ਚਲੋ ਚਲੋ ਚਲੋ। ਬਾਹਲਾ ਚਸਕਾ ਨੂੰ ਤਾਂ ਸਹੀ ਗੱਲ ਆ ਫੋਟੋਆਂ ਦਾ। ਹਾਂ ਨਾਲ ਹੈਪੀ ਇੱਕੋ ਜੀਆਂ, ਫੇਰ ਤਾਂ ਨਹੀਂ ਇਹਨਾਂ ਨੇ ਹਿੱਲਣਾ ਸੀ, ਨਿਕਲਣਾ ਨਹੀਂ ਸੀ, ਨਿਕਲਣਾ ਨਹੀਂ ਸੀ ਇਹਨਾਂ ਨੇ। ਉਹ ਕੀ ਸਾਗ ਸਾਗ ਸੂਗ ਨਹੀਂ ਬਣਾਇਆ ਕਰਨਾ ਸੀ।
ਵਾਵਾ ਖੋਲ ਨਾ ਬ੍ਰੈਡ ਬ੍ਰੈਡ ਸਾਗ ਦਾ ਲਿਖਣਾ ਮਮ ਸਿਆਲੋ ਸਿਆਲ।
ਹਾਂ, ਤਾਂ ਦੋਨਾਂ ਸਾਗ ਮੁੱਕਣਾ ਨਹੀਂ।
ਹਾਂ ਤੁਹਾਨੂੰ ਖੁਰਨੀ ਤੇ ਬੰਦ ਹੈ ਕਰਾਂਗੇ ਮੱਝਾਂ ਵਾਲੀ ਤੇ।
ਮੇਰਾ ਤਾਂ ਫੇਵਰੇਟ ਆ ਸਾਗ, ਚਾਹੇ ਮੈਨੂੰ ਸਾ- ਸਾਰਾ
ਹੈ
ਅਸੀਂ
ਸਿਆਲ ਸਾਗ
ਲਓ।
ਤਾਂ ਬਸ ਤੁਹਾਨੂੰ ਕੁੱਜੇ ਚ ਦਾਲ ਪਾ ਦਿਆ ਕਰਾਂਗੇ।
ਹਾਂ
ਤੜਕਾ ਆਪੇ ਲਾ ਲੈ,
ਹਾਂ, ਤੜਕਾ ਆਪੇ ਲਾ ਲਿਆ, ਦਾਲ ਬਣਾ ਦਿਆ ਕਰਾਂਗੇ। ਅਸੀਂ ਆਪਦਾ ਸਾਗ
ਆਈ ਨਹੀਂ ਤੁਹਾਨੂੰ ਅਸੀਂ ਕਹੀ ਤਾਂ ਜਾਂਦੇ ਵੀ ਖੁਰਨੀ ਤੇ ਬੰਨਿਆ ਆਇਆ ਕਰਾਂਗੇ, ਆਪੇ ਖਾਈ ਜਾਇਓ।
ਜਿੱਥੇ ਮਰਜ਼ੀ ਬੰਨ ਕੇ ਖੁਰਨੀ ਤੇ ਕਿਉਂ ਬੰਨਾਂਗੇ,
ਕਿਉਂਕਿ ਮੋਮ ਦਾ ਵੀ ਸਾਗ ਫੇਵਰੇਟ ਆ, ਮੇਰਾ ਵੀ।
ਲੈ
ਸਾਗ ਧਰਨਾ ਹੀ ਧਰਨਾ। ਹਾਂ,
ਮੈਂ ਕਿਹਾ ਮੈਨੂੰ ਬਰਨਾਲੇ ਵਾਲਾ ਚੌਂਕ ਟੱਪ ਕੇ ਗੱਡੀ ਫੜਾ ਦਿਓ।
ਅੱਛਾ, ਚਾਰ ਜਾਨਾ ਰਿਸਕ ਚ ਪਾ ਲਗੇ ਅੱਜ ਫਿਰ ਅਸੀਂ।
ਨਹੀਂ ਕੁਝ ਹੁੰਦਾ।
ਵੇਖ ਲਊ ਇੱਕ ਗੱਲ ਆ, ਇਹ ਆਊਟਲੈਟ ਖੁੱਲ ਕੇ ਕਿੰਨੇ ਜਾਣਿਆਂ ਨੂੰ ਰੁਜ਼ਗਾਰ ਮਿਲਿਆ ਹਨਾ।
ਹੂੰ ਹੂੰ ਆ ਆਪਣਾ ਫੇਵਰੇਟ ਪੁਆਇੰਟ ਸੀ।
ਆ ਨਵਾਂ ਖੁੱਲਦਾ ਹੁਣ ਇੱਧਰ ਹੋਰ ਕੋ। ਹੂੰ ਇੱਥੇ ਚੱਲ ਵੜਦੇ ਆ,
ਨਹੀਂ ਨਹੀਂ, ਉੱਥੇ ਕੱਟਾਂਗੇ ਰਾਏਕੋਟ।
ਦੇ ਨਾਲ ਦੀਆਂ ਗਾਲੀਆਂ ਬਣਾਉਂਦਾ ਨਹੀਂ ਤੂੰ।
ਕੋਟ ਕੱਟ ਲਾਂਗੇ, ਪਿਘਲਣਾ ਨਾ ਜਾਵੇ ਉਦੋਂ ਨੂੰ।
ਉਹਨਾਂ ਨੇ
ਅੱਛਾ,
ਮੈਂ ਤੁਹਾਨੂੰ ਕਿਹਾ ਤਾਂ ਸੀ ਕਿਉਂਕਿ ਤੇਤੀ ਵੀ ਨਹੀਂ ਬਣਨਾ।
ਚੱਲ ਕੋਈ ਨਾ, ਚਲੋ ਫਿਰ ਖਿੱਚ ਕੇ ਮਾੜਾ ਜਿਹਾ ਲਾ ਦਿੰਨੇ ਆ ਗੱਡੀ, ਹੋਰ ਤਾਂ ਕੀ ਆ।
ਪਾਰਟੀ ਪੌਪ ਚਲਾਉਣ ਦੇ ਦੇਣਗੇ ਉਹ ਪਾਰਟੀ।
ਉੱਥੇ ਤਾਂ ਕੁਛ ਚਲਾਈ ਚੱਲ, ਉਹਦਾ ਆਪਣਾ ਵਾ।
ਹੂੰ।
ਉਹ ਤਾਂ ਜਾਣਦੇ ਆ। ਉਹ ਐਵੇਂ ਤੁਸੀਂ ਪੁੱਛ ਲਿਆ, ਮੈਂ ਤਾਂ ਲੈ ਜਾਣਾ ਹੀ ਚੱਕ ਕੇ ਕਿਸ਼ਤੀ ਜੀ ਚ ਨਾਲ ਹੀ।
ਵੈਸ ਵੈਸੇ ਇੱਕ ਚੀਜ਼ ਹੈਗੀ ਆ, ਜੇ ਬਰਥਡੇ ਬੂਡੇ ਕਿਸੇ ਦਾ ਮਨਾਉਣਾ ਉਹ ਚੀਜ਼, ਪਰ ਆਏ ਆ ਕੀ ਬੰਦਾ ਮਨਾ ਲੂ ਦਸ ਮਿੰਟ ਚ।
ਹਾਂ,
ਨਹੀਂ, ਬਟ ਉਹਨਾਂ ਨੇ ਕਿਹਾ ਛੇ ਹਜ਼ਾਰ ਦਾ ਪੈਕੇਜ ਆ, ਫਿਰ ਤਾਂ ਇਦਾਂ ਹੋਊਗਾ ਕਿ ਉਹ ਪੂਰੀ ਡੈਕੋਰੇਟ ਕਰਕੇ ਦੇਣਗੇ।
ਉਹੀ ਤਾਂ ਗੱਲ ਆ। ਡੈਕੋਰੇਟ ਨੂੰ ਕਦੇ ਲੜੀਆਂ ਲਾ ਕੇ ਦੇਣਗੇ ਉਹ ਉੱਤੇ?
ਨਹੀਂ, ਪੂਰੇ ਬਲੂਨ ਵਗੈਰਾ ਲਗਾ ਕੇ ਦੇਣਗੇ।
ਕੁਛ ਨਹੀਂ ਲਾ ਲੂ ਕੇ ਦੇਣਾ ਉਹਨਾਂ ਨੇ।
ਨਹੀਂ, ਕਿਹਾ ਸੀ ਉਹਨੇ ਕੁੜੀ ਨੇ।
ਉਹ ਗੱਲ ਹੋ ਗਈ ਵੀ ਜੁੱਤੀਆਂ ਵੀ ਆਪਣੀਆਂ, ਸਿਰ ਵੀ ਆਪਣਾ।
ਹਮ,
ਅਸੀਂ ਥੱਲੇ ਨੂੰ ਕਰ ਦਿੰਦੇ ਤਾਂ ਮੱਖੀ ਨਿਕਲ ਜੂ।
ਗਰਮੀ ਲੱਗਣ ਲੱਗੀ।
ਹਾਂ, ਮੈਂ ਤਾਂ
ਇੰਦਰ, ਮਾੜਾ ਏਸੀ ਕਰ।
ਹਜੇ ਤਾਂ ਗਰਮੀ ਹੋਰ ਆਉਣੀ ਆ ਜਦੋਂ ਇਹਨੇ ਗੱਡੀ ਫੜ ਲਈ।
ਨਹੀਂ ਆਉਂਦੀ।
ਹਜੇ ਨਹੀਂ ਗਰਮੀ ਆਉਣੀ, ਜਦੋਂ ਗੱਡੀ ਫੜ ਲਈ ਇਹਨੇ ਉਦੋਂ ਗਰਮੀ ਆਉਣੀ ਆ।
ਆ ਮਾੜਾ ਜਿਹਾ ਨਾ ਏਸੀ ਔਨ ਕਰ ਦੋ, ਉਹ ਮੂਹਰੇ ਪਿਘਲ ਨਾ ਜਾਵੇ।
ਅੱਛਾ।
ਬਾਪਾ ਪਾਠ ਕਰਨ ਲੱਗ ਜੀ ਮੂੰਹ ਚੋਂ ਦੀ ਜਦੋਂ ਗੱਡੀ ਆ ਗਈ ਇਹਦੇ ਕੋਲੇ।
ਨਹੀਂ ਬਸ ਇੱਕ ਅੱਧੀ ਵਾਰ ਬੰਦ ਹੋ ਸਕਦੀ ਹੈ, ਪਰ ਨਹੀਂ, ਮੈਂ ਵਧੀਆ ਚਲਾਉਂਦਾ।
ਤੇ ਡਰਾਈਵਰੀ ਦਿਖਾਉਣੀ ਆ ਤੂੰ ਆਪਦੀ। ਐ ਦੀਪੇ ਦਾ ਤਾਂ ਦਿਲ ਹੀ ਨਹੀਂ ਮੰਨਦਾ ਵੀ ਤੈਨੂੰ ਗੱਡੀ ਫੜਾ ਦਈਏ।
ਦੀਪੇ, ਦੀਪਾ ਦੇਖਿਓ ਦੀਪਾ। ਕਹਿੰਦਾ ਮਾਮੀ ਲੈ।
ਫੜਾ ਦਈਏ ਗੱਡੀ?
ਆਹ
ਅਰੇ
ਸਹਿਮਤ ਹੋ?
ਆਹ
ਸਾਰੇ ਸਹਿਮਤ ਆ।
ਬਾ ਠੀਕ, ਫੇਰ ਨਾ ਕਹਿ ਦੀ ਕਾਰਾਂ ਅਖਬਾਰਾਂ ਵਾਲੀ ਗੱਲ ਕਰਦੀ।
ਸਹਿਮਤ ਹਾਂ ਮੈਂ ਤਾਂ। ਨਹੀਂ ਨਹੀਂ।
ਚਲੋ ਵੀ ਐਂ ਕਰੋ ਦੀਪੇ, ਬਲੂਟੁੱਥ ਨਾਲ ਨਾ ਪਾਠ ਲਾ ਲਾ ਗੱਡੀ 'ਚ ਹੁਣ। ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ। ਚਲੋ ਜੀ, ਆਹ ਤਾਂ ਦੀਪੇ ਮਗਰ ਹੀ ਫੜ ਲਾ ਓਏ।
ਹਮ।
ਬੈਲਟ ਕੌਣ ਲਾਊਗਾ ਜੀ? ਉਹ ਬੈਲਟ ਲਾ ਲਾ, ਇੱਥੇ ਖੜੇ ਬਾਰ੍ਹਵਾਂ ਮਹੀਨਾ ਚੱਲਦਾ, ਕਹਿੰਦੀ ਬੈਲਟ ਨਹੀਂ ਲਾਉਣੀ।
ਬੈਲਟ ਨਹੀਂ ਲਾਉਣੀ। ਲੈ ਦੱਸ ਦੇ ਮੂਹਰੇ ਚੌਂਕ।
ਲੈ ਉਧਰ ਚਲਾਉਣ ਵੀ ਨਹੀਂ ਦੇਣੀ ਕਿਸੇ ਨੇ ਬੈਲਟ ਤੋਂ ਬਿਨਾ।
ਪਹਿਲਾਂ ਵੀ ਨਾ ਚੱਲਦਾ।
ਲੈ ਹੁਣ ਗੱਡੀ ਰੋਕੀ ਨਹੀਂ, ਉਹ ਮਗਰ ਟਰੱਕ ਚੜਿਆ ਆਉਂਦਾ।
ਲੰਘ ਜਾਣਾ।
ਆ ਦੇਖ ਲੈ ਮੰਮੀ ਬਾਹਲਾ ਕਰਦੀ ਆ।
ਆਏ ਕਿ ਮੈਂ ਟਰੱਕ ਨੂੰ ਲੰਘ ਲੈਣਗੇ।
ਪਾਓ ਜੀ ਤੀਜਾ ਗੇਅਰ।
ਦੇਖਿਆ
ਸਤਨਾਮ ਵਾਹਿਗੁਰੂ, ਸਤਨਾਮ ਵਾਹਿ।
ਕੋਈ ਡਰਾਓ ਨਾ ਵੀ ਬਸ। ਇੰਦਰ ਬਹੁਤ ਡਰਾਉਂਦੇ ਮਮ।
ਸੋਹਣੇ ਸੋਹਣੇ ਗੇਅਰ ਪਾ ਚੌਥਾ। ਇੱਧਰ ਨੂੰ ਰੱਖ ਮੰਮੀ, ਜਪੋ ਸਤਨਾਮ ਵਾਹਿਗੁਰੂ, ਸਤਨਾਮ
ਹਾਂ।
ਤੁਹਾਨੂੰ ਵੀ ਡਰਾਈ ਵਾਲਾ ਇੰਦਰ ਨੇ ਮਮ, ਦੇਖਿਓ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਧਰ ਰੱਖੋ।
ਕੁਛ ਨਹੀਂ ਹੁੰਦਾ, ਬਹਿ ਜਾ ਬਸ ਚੁੱਪ ਕਰਕੇ, ਦੇਖੀ ਚੱਲਿਓ ਅੱਜ ਫੱਟੇ ਚੱਕਦੀ ਮੈਂ।
ਪੰਜਵਾਂ ਗੇਅਰ ਵੀ ਲਾ ਦੋ ਜੀ ਹੁਣ।
ਨਹੀਂ, ਪੰਜਵਾਂ ਨਹੀਂ ਲਾਉਣਾ
ਕਿਉਂ, ਪੰਜਵੇਂ ਚ ਉੱਡ ਜਾਂਦੀ ਹੈ ਗੱਡੀ?
ਹਲੇ। ਮੈਂ ਦੋ ਮਹੀਨੇ ਹੋ ਗਏ ਚਲਾਈ ਨਹੀਂ, ਹੁਣ ਮੈਨੂੰ ਹੱਥ ਜਿਹਾ ਟਿਕੇ।
ਫੇਰ ਹੌਲੀ ਕਰ, ਹੌਲੀ ਰੱਖ, ਫਿਰ ਹੌਲੀ ਰੱਖ ਸੋਹਣੇ।
ਥੋੜੀ ਆ।
ਪਰ ਅਸੀਂ ਅੱਜ ਤੇਰੀ ਡਰਾਈਵਰੀ ਦੇਖਣਾ ਨਾ ਵੀ ਜਮਾ ਚੁੱਪ ਰਹਿਣਾ, ਦੇਖਦੇ ਕੀ ਕਰਦੀ ਆ।
ਅਸੀਂ ਮਾਮਾ ਧੀਆਂ ਨੇ ਜਾਇਆ ਕਰਨਾ, ਤੁਹਾਨੂੰ ਕਿਸੇ ਨੂੰ ਨਹੀਂ ਲੈ ਕੇ ਜਾਇਆ।
ਦੇਖਿਆ।
ਲੈ ਹੁਣੇ ਹੀ ਪਲਾਨ ਚੱਲਣ ਲੱਗ ਗਏ ਇਹਨਾਂ ਦੇ ਤਾਂ। ਹੂੰ
ਪਹਿਲਾਂ ਕੰਮੇ ਕੋਲੇ, ਫੇਰ ਪੱਬਵੇਂ, ਫੇਰ ਤੋਥੜੀ।
ਹੂੰ ਇੰਦੌਰ ਨੂੰ ਤਾਂ ਨਹੀਂ ਖਿੱਚਣੀ ਹੈ? ਮੈਂ ਕਹਿੰਦਾ ਇੰਦੌਰ ਨੂੰ ਵੀ ਪਾ ਦਿਆ ਕਰੋ, ਕੁਛ ਨਹੀਂ ਹੁੰਦਾ। ਚਾਰ ਪੰਜ ਦਿਨਾਂ 'ਚ ਪਹੁੰਚ ਜਾਇਆ ਕਰਨਾ, ਤੁਸੀਂ ਗੱਲਾਂ ਮਾਰਦੀਆਂ ਨੇ।
ਕਿਉਂ ਕਿਹਨੂੰ ਮਾਰੀ ਜਾਂਦੀ ਆ?
ਉਹ ਉਹਨੂੰ ਮਾਰਦੀ ਉਹ ਮੂਹਰੇ
ਅੱਛਾ ਬਾਈ ਨੂੰ ਇਹਦਾ ਦੋ ਕਿਲੋਮੀਟਰ ਮਗਰ ਖੜਾ।
ਆਈ ਹੈ।
ਪਹਿਲਾਂ ਹੀ ਸੂਚਿਤ ਕਰ ਦਿੰਦੀ ਆ ਵੀ ਸੁਮਨਪ੍ਰੀਤ ਕੌਰ ਗੱਡੀ ਤੇ ਹੀ ਆਉਂਦੀ ਆ, ਪਾਸੇ ਹੋ ਜਾਓ।
ਤੂੰ ਵੀ ਸਿੱਖ ਲੈ।
ਉਹਦਾ ਮੂੰਹ 'ਚ ਪਾਠ ਕਰੀ ਜਾਂਦਾ, ਸਿੱਖਣ ਦੀ ਗੱਲ ਤਾਂ ਦੂਰ ਦੀ ਆ, ਉਹਦਾ ਪਾਠ ਚੱਲਦਾ ਅੰਦਰ। ਦੀਪੇ ਕਿਹੜਾ ਚੱਲਦਾ, ਸਤਨਾਮ ਵਾਹਿਗੁਰੂ ਕਿ ਜਪਜੀ ਸਾਹਿਬ? ਹੈ
ਦੀਪਾ ਪਹਿਲਾਂ ਤਾਂ ਕਹਿੰਦਾ ਹਾਈ ਮੰਮੀ।
ਮੈਂ ਕਹਿੰਦਾ ਜਮਾਂ ਹੀ ਨਹੀਂ ਬੰਦ ਕੀਤੀ ਅੱਜ ਤੱਕ ਗੱਡੀ ਕੁੜੀ ਨੇ।
ਆਏ ਜੇ ਲੱਗੋ।
ਜੇ ਜੇ ਮੈਂ ਤੇਰੀ ਤਾਰੀਫ ਕਰਦਾ ਫਿਰ ਤੂੰ ਦੂਜੇ ਪਾਸੇ ਹੋ ਜਾਨੀ ਆ, ਜੇ ਮੈਂ ਦੂਜੇ ਪਾਸੇ ਹੁੰਦਾ ਫਿਰ ਤੂੰ ਕਹਿੰਦੀ ਆ ਮੇਰੀ ਤਾਰੀਫ ਨਹੀਂ ਕਰਦਾ।
ਮੈਨੂੰ ਆਏ ਸੀ ਮੈਂ ਭੁੱਲ ਨਾ ਜਾਵਾਂ, ਦੋ ਮਹੀਨੇ ਹੋ ਗਏ ਹੱਥ ਹੀ ਨਹੀਂ ਪਾਇਆ ਗੱਡੀ ਨੂੰ।
ਜਿਹੜਾ ਤੂੰ ਕੋਰਸ ਕੀਤਾ ਪੜ੍ਹਾਈ ਭੁੱਲ ਗਈ, ਫਿਰ ਗੱਡੀ ਕਿਵੇਂ ਭੁੱਲੇਂਗੀ?
ਨਹੀਂ।
ਜਮਾ ਖਾਲੀ ਆ ਸੜਕ, ਪਾ ਪੰਜਵਾਂ ਗੇਰ, ਐਵੇਂ ਡਰੀ ਜਾਂਦੀ ਆ, ਤੀਜਾ ਪਾਤਾ। ਲੈ ਚੱਲ ਚੱਲ ਕੋਈ ਨਾ, ਪਾ ਚੌਥਾ ਪਾ, ਪਾ ਪੰਜਵਾਂ ਉਧਰ ਨੂੰ ਕਰਕੇ ਪਾ ਪਾ।
ਤੀਜਾ ਪੈ ਗਿਆ, ਮੈਨੂੰ ਪੰਜਵਾਂ ਨਹੀਂ ਪਾਉਣਾ ਆਉਂਦਾ।
ਹਾਂ ਲੈ, ਇੰਨੀ ਗੱਲ ਆ, ਨਹੀਂ ਘਬਰਾਈ ਜਾਨੀ। ਧੰਨ ਭਾਗ ਧੰਨ ਭਾਗ ਭਾਈ ਪਹੁੰਚ ਗਏ। ਚਲੋ ਜੀ ਆ ਜਾਓ ਆ ਜਾਓ ਇੱਧਰ ਆ ਜਾਓ ਹੁਣ। ਚਲੋ ਜੀ ਸਨੀਕਰ ਵਾਲਿਆਂ ਦੇ ਚੱਲੀਏ ਹੁਣ। ਓਕੇ
ਹਾਂ, ਮੈਂ ਉਹ ਲੈ ਕੇ ਆਈ ਸੀ।
ਕੀ ਚਲੋ ਜੀ।
ਆ ਸੀ ਤੁਹਾਡਾ ਸਰਪ੍ਰਾਈਜ਼।
ਹੈਂ ਵਾਹ ਜੀ ਵਾਹ।
ਉਹ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਕਰਕੇ ਨਹੀਂ ਮੈਂ।
ਹਾਂ ਉਦੋਂ ਵਧੀਆ ਰਹਿ ਗਿਆ, ਆਪਾਂ ਉਦੋਂ ਕੱਟਿਆ ਨਹੀਂ।
ਦੀਪੇ ਵੀਰੇ ਉੱਧਰ
ਸੌ ਕੇ ਤਾਂ ਬਹੁਤ ਟਾਈਮ ਦੇ ਹੋ ਗਏ ਸੀ ਉਦੋਂ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਸੀ।
ਫਿਰ ਆਪਾਂ ਸੋਹਣੇ ਨਹੀਂ ਲੱਗਦੇ ਸੀ।
ਹਾਂ
ਸੋਹਣਾ ਨਾ ਤੂੰ
ਮੰਮੀ ਬਹਿ ਜਾ, ਉਹ ਬੈਠੋ ਬੈਠੋ ਬੈਠੋ, ਕੋਈ ਨਾ ਬੈਠੋ ਕਰਾਂ। ਹੂੰ ਦੇਖ ਸੌ ਕੇ ਬੰਦਾ।
ਹਾਂ।
ਧੰਨਵਾਦ ਬਈ ਸਾਰਿਆਂ ਦਾ ਤੁਹਾਡਾ ਜਿਨ੍ਹਾਂ ਨੇ ਸਾਡੇ ਸੌ ਕੇ ਫੋਲੋਅਰ ਕਰਤੇ। ਹਾਂਜੀ, ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਾਡੇ ਸੌ ਕੇ ਫੋਲੋਅਰ ਪੂਰੇ ਕਰਨ ਲਈ। ਜਿਉਂਦੇ ਵਸਦੇ ਰਹੋ, ਤੁਹਾਡੇ ਕਰਕੇ ਅਸੀਂ ਇੱਥੇ ਤੱਕ ਅੱਜ ਪਹੁੰਚੇ।
ਧੰਨਵਾਦ ਭਾਈ, ਤੁਹਾਡੇ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ, ਧੰਨਵਾਦ।
ਟਾਈਮ ਤੇ ਫੋਨ ਕੀਤਾ ਤੁਸੀਂ।
ਹੂੰ।
ਹਾਂ ਲੈ ਪੂਰੇ ਟਾਈਮ ਤੇ ਐਗਜ਼ੈਕਟ।
ਹੋਰ ਠੀਕ ਆ ਭੈਣੇ, ਤੂੰ ਦੱਸ ਕਿਵੇਂ ਆ?
ਠੀਕ ਆ, ਠੀਕ ਆ, ਵਧੀਆ।
ਹੂੰ
ਵਧਾਈਆਂ ਤੁਹਾਨੂੰ ਬਹੁਤ ਬਹੁਤ ਹੰਡਰਡ ਕੇ ਦੀਆਂ।
ਤੁਹਾਨੂੰ ਬਾਹਲੀਆਂ ਬਾਹਲੀਆਂ ਵਧਾਈਆਂ। ਆ ਜਾਓ ਇੱਥੇ ਆਪਾਂ ਕੇਕ ਕੱਟਦੇ ਆ।
ਆਹ ਕੀ ਕਰ? ਅੱਛਾ, ਨਹੀਂ ਹਾਰੇ ਚ ਤਾਂ ਦਾਲ ਘੀ ਬਹੁਤ ਵਧੀਆ ਬਣਦੀ ਹੈ।
ਹੰਡਰਡ ਲਿਖਣਾ ਮੈਂ, ਸਹੀ ਨਹੀਂ ਲਿਖਿਆ ਗਿਆ।
ਕੇ ਵੀ ਲਿਖ
ਨਹੀਂ, ਵਧੀਆ ਘੀ।
ਕੇ ਚੱਕੋ ਦੀ ਪਿਆਰ ਕਰ ਦਿੰਦੀ।
ਚਲਾ ਦਾਂ ਵੀ
ਚਲੋ
ਇਹਦੇ ਉੱਤੇ ਪੈ ਗਿਆ ਸਾਰਾ।
ਕੋਈ ਨਾ ਕੋਈ ਨਾ, ਚੱਕ ਦੋ।
ਬਹੁਤ ਆ।
ਪੇਪਰ ਪੂਰੇ ਹੋ ਗਿਆ।
ਰੇ ਮੈਨੂੰ ਫੜਾ।
ਰੁਕ ਜਾ, ਰੁਕ ਜਾ।
ਓਹੋ, ਖੜ ਜਾ ਹੁਣ, ਮੰਮੀ ਨੂੰ ਉਂਗਲ ਨਹੀਂ ਖਵਾਉਣਾ। ਆ ਨਾ ਲਾ ਦੀ ਹੁਣ, ਝੂਠਾ ਹੋ ਜੂ। ਅੰਮ੍ਰਿਤ ਛਕਿਆ।
ਓਕੇ, ਇਹ ਤਾਂ ਸਾਈਡ ਰੱਖ ਦਿੰਦੇ।